ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur The Knitter ਤੇ ਤੁਹਾਡਾ ਫਿਰ ਇੱਕ ਵਾਰ ਸਵਾਗਤ ਹੈ। ਤੇ ਆਪਾਂ ਲੈ ਕੇ ਆਏ ਹਾਂ ਫਿਰ ਇੱਕ knitting pattern. ਅੱਜ ਮੈਂ ਕੁਝ ਅਲੱਗ ਬੋਲ ਦਿੱਤਾ। ਚਲੋ ਜੀ, welcome to Kaur The Knitter. ਤੇ ਅੱਜ ਆਪਾਂ ਇੱਕ ਹੋਰ knitting pattern ਲੈ ਕੇ ਆਏ ਹਾਂ। ਚਲੋ ਜੀ, ਤੁਹਾਨੂੰ ਦੱਸਦੇ ਹਾਂ। ਉਹਦੇ ਵਾਸਤੇ ਆਪਾਂ ਕੁੰਡੇ ਜਿਹੜੇ ਆ ਉਹ ਪਾ ਲਏ ਆ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈਗਾ ਤੇ ਅੱਠ ਸਿਲਾਈ ਦਾ ਡਿਜ਼ਾਈਨ ਹੈਗਾ। ਬਹੁਤ ਹੀ ਆਸਾਨ ਆ, ਕੋਈ ਵੀ ਬਣਾ ਸਕਦਾ ਹੈ, ਠੀਕ ਹੈ। ਤੇ ਸਭ ਤੋਂ ਪਹਿਲਾਂ ਕੁੰਡਾ ਆਪਾਂ ਜਿਹੜਾ ਪਹਿਲਾਂ ਆਪਾਂ ਸਿਲਾਈਆਂ, ਮੈਂ ਇੱਕ ਸਿਲਾਈ ਚੜ੍ਹਾ ਕੇ ਤੁਹਾਨੂੰ ਤੁਹਾਨੂੰ ਦੱਸਿਆ ਹੋਇਆ, ਪਹਿਲਾਂ ਸਿਲਾਈਆਂ ਦੇ ਵਿੱਚ ਕੁੰਡੇ ਪਾਉਣ ਤੋਂ ਬਾਅਦ ਹਮੇਸ਼ਾ ਇੱਕ ਸਿਲਾਈ ਉਲਟੀ ਜਾਂਦੀ ਹੈ। ਤੇ ਹੁਣ ਆਪਾਂ ਇੱਕ ਸਿਲਾਈ ਸਿੱਧੀ, ਚਾਰ ਸਿਲਾਈਆਂ ਚੜਾਵਾਂਗੇ। ਦੋ ਮੈਂ ਚੜ੍ਹਾ ਚੁੱਕੀ ਹਾਂ ਆਲਰੇਡੀ ਤੇ ਦੋ ਆਪਾਂ ਹੋਰ ਚੜਾਵਾਂਗੇ, ਇੱਕ ਸਿੱਧੀ ਤੇ ਇੱਕ ਉਲਟੀ। ਇਹੀ ਡਿਜ਼ਾਈਨ ਆ, ਡਿਜ਼ਾਈਨ ਇੱਥੋਂ ਹੀ ਸ਼ੁਰੂ ਹੁੰਦਾ ਹੈ, ਪਹਿਲਾਂ ਉਲਟੀ ਤੇ ਸਿੱਧੀ ਸਿਲਾਈ ਚੜਾਉਣ ਤੋਂ ਬਾਅਦ ਆ। ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਕਿ ਮੇਰੀ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਹੈ। ਤੁਹਾਨੂੰ ਚੰਗੀ ਤਰ੍ਹਾਂ ਸਮਝ ਆਉਂਦੀਆਂ ਤਾਂ ਜ਼ਰੂਰ ਦੱਸਣਾ, ਅਗਰ ਕੋਈ ਕੰਪਲੇਨ ਹੈਗੀ ਆ ਤਾਂ ਉਹ ਵੀ ਜ਼ਰੂਰ ਦੱਸਣਾ, ਤਾਂ ਕਿ ਮੈਂ ਆਪਣੀ ਜਿਹੜੀ ਉਹ ਹੈਗੀ ਆ ਕੋਈ ਕਮੀ ਹੈ ਉਹ ਇੰਪਰੂਵ ਕਰ ਸਕਾਂ। ਇਹ ਆਪਾਂ ਸਿੱਧੀ ਸਿਲਾਈ ਚੜਾ ਲਈ ਗੱਲਾਂ ਕਰਦਿਆਂ ਕਰਦਿਆਂ, ਤੇ ਹੁਣ ਆਪਾਂ ਆ ਗਏ ਉਲਟੀ ਸਿਲਾਈ ਤੇ। ਉਲਟੀ ਸਿਲਾਈ ਤੁਹਾਨੂੰ ਪਤਾ ਹੈ, ਮੈਂ ਸਿੱਧੀ ਤੇ ਉਲਟੀ ਸਿਲਾਈ ਤੁਹਾਨੂੰ ਦੱਸਿਆ ਆ। ਉਲਟੀ ਸਿਲਾਈ ਜਿਹੜੀ ਹੈ ਉਹ ਆਪਣੀ ਸਾਈਡ ਨੂੰ ਜਾਂਦੀ ਹੈ, ਠੀਕ ਹੈ। ਅਗਰ ਕਿਸੇ ਨੂੰ ਕੋਈ ਜ਼ਿਆਦਾ Beginner ਹੈ ਤਾਂ ਮੈਂ ਆਪਣਾ ਜਿਹੜਾ ਇਹ ਕੋਰਸ ਆ ਸ਼ੁਰੂ ਤੋਂ ਸ਼ੁਰੂ ਕਰਿਆ ਹੈ, ਤੁਸੀਂ ਮੇਰੀ ਪੁਰਾਣੀ ਵੀਡੀਓਜ਼ ਦੇਖ ਸਕਦੇ ਹੋ। ਉਹਦੇ ਵਿੱਚ ਇੱਕ ਦੋ ਤਿੰਨ ਨੰਬਰ ਕਰਕੇ ਹੈਗੇ ਆ, ਯਾਨੀ ਕਿ ਕਲਾਸ ਕਲਾਸ ਵਾਈਜ਼ ਮੈਂ ਜਿਹੜਾ ਸਾਰਾ ਦੱਸਿਆ ਹੋਇਆ ਹੈ। ਇਹ ਆਪਣੀ ਹੋ ਗਈ ਉਲਟੀ ਸਿਲਾਈ। ਇਹ ਆਪਾਂ ਚੜਾ ਲਈਆਂ ਦੋ ਸਿੱਧੀਆਂ ਤੇ ਦੋ ਉਲਟੀਆਂ, ਯਾਨੀ ਕਿ ਇੰਨਾ ਕੁ ਬਣ ਗਿਆ ਹੋਇਆ ਆਪਣਾ ਨੀਚੇ ਡਿਜ਼ਾਈਨ। ਹੁਣ ਵਿੱਚ ਪਾਊਗਾ ਇੱਕ ਹੋਰ ਡਿਜ਼ਾਈਨ। ਇਹ ਸਿੰਪਲ ਸੀ, ਇਹ ਜਿਹੜਾ ਸੀਗਾ ਹਰੇ ਡਿਜ਼ਾਈਨ ਦੇ ਵਿੱਚ ਗੈਪ ਵਾਈਜ਼ ਜਾਊਗਾ, ਇੱਥੋਂ ਸ਼ੁਰੂ ਹੋਊਗਾ। ਹੁਣ ਹੋਊਗਾ ਡਿਜ਼ਾਈਨ ਸ਼ੁਰੂ। ਚਾਰ ਸਿਲਾਈਆਂ ਚੜਾਉਣੀਆਂ ਨਾ ਭੁੱਲਣਾ ਆਫਟਰ ਬਾਰਡਰ। ਪਹਿਲਾਂ ਆਪਾਂ ਕੁੰਡਾ ਸਿੱਧਾ ਆਉਣਾਗੇ, ਫਿਰ ਉਲਟਾ, ਫਿਰ ਇੱਕ ਸਿੱਧਾ, ਫਿਰ ਇੱਕ ਉਲਟਾ, ਫਿਰ ਇੱਕ ਸਿੱਧਾ। ਇਹ ਸਾਰੀ ਡਿਜ਼ਾਈਨ ਇਸ ਤਰ੍ਹਾਂ ਹੀ ਜਾਊਗੀ, ਇੱਕ ਸਿੱਧਾ ਇੱਕ ਉਲਟਾ।
ਇੱਕ ਸਿੱਧਾ, ਇੱਕ ਉਲਟਾ, ਇਹ ਸਾਰੀ ਸਿਲਾਈ ਇਸ ਤਰ੍ਹਾਂ ਹੀ ਜਾਊਗੀ। ਇੱਕ ਕੁੰਡਾ ਉਲਟਾ ਉਣਦੇ ਜਾਣਾ, ਇੱਕ ਕੁੰਡਾ ਸਿੱਧਾ। ਧਾਗਾ ਆਪਣੇ ਵੱਲ ਨੂੰ ਕਰਨ ਨੂੰ ਨਾ ਭੁੱਲਣਾ, ਆਪਣੇ ਵੱਲ ਨੂੰ ਧਾਗਾ ਕਰਕੇ ਉਲਟਾ, ਧਾਗਾ ਅੱਗੇ ਕੀਤਾ ਤੇ ਸਿੱਧਾ। ਇਸੇ ਤਰ੍ਹਾਂ ਜਿਹੜੀ ਸਿਲਾਈ ਆ ਚੜਾਉਣੀ ਆ। ਸਭ ਤੋਂ ਪਹਿਲਾਂ ਇਹ ਧਿਆਨ ਰੱਖਣਾ ਵੀ ਥ੍ਰੈਡ ਜਿਹੜਾ ਹੈ ਦੂਸਰੀ ਸਾਈਡ, ਯਾਨੀ ਕਿ ਉਲਟਾ ਬਣਾਇਆ ਹੈ, ਇਹਨੂੰ ਆਪਾਂ ਘੁਮਾ ਕੇ ਦੂਸਰੀ ਸਾਈਡ ਜ਼ਰੂਰ ਲਿਜਾਣਾ ਹੈ। ਦੂਸਰੀ ਸਾਈਡ ਜ਼ਰੂਰ ਲੈ ਜਾਣਾ ਹੈ ਤਾਂ ਕਿ ਜਿਹੜਾ ਹੈ ਕੁੰਡਾ ਜਿਹੜਾ ਵਿੱਚ ਵਲ ਨਾ ਪਵੇ ਥ੍ਰੈਡ ਦਾ, ਠੀਕ ਹੈ। ਆਪਣੇ ਵੱਲ ਨੂੰ ਲਿਆ ਕੇ ਉਲਟਾ, ਅੱਗੇ ਖੜ੍ਹ ਕੇ ਸਿੱਧਾ, ਆਪਣੇ ਵੱਲ ਨੂੰ ਲਿਆ ਕੇ ਉਲਟਾ, ਅੱਗੇ ਖੜ੍ਹ ਕੇ ਸਿੱਧਾ, ਧਾਗਾ ਆਪਣੇ ਵੱਲ ਨੂੰ ਲਿਆ ਕੇ ਉਲਟਾ, ਠੀਕ ਹੈ। ਹੁਣ ਲਾਸਟ ਹੁਣ ਫੇਰ ਸਟਾਰਟ ਉਲਟੀ ਸਾਈਡ ਤੋਂ। ਪਹਿਲਾਂ ਸਿੱਧਾ ਉਣਿਆ, ਉਲਟਾ ਉਧਰੋਂ ਉਲਟਾ ਉਣਿਆ ਸੀ, ਇੱਧਰੋਂ ਪਹਿਲਾਂ ਸਿੱਧਾ ਧਾਗਾ ਆਪਣੇ ਵੱਲ ਲਿਆ ਕੇ ਉਲਟਾ, ਧਾਗਾ ਦੂਸਰੀ ਕਰਾ ਕੇ ਇਹ ਕੁੰਡਾ ਜਿਹੜਾ ਏ ਇਹ ਆਪਾਂ ਇਹ ਵਾਲਾ ਕੁੰਡੇ ਚੋਂ ਨਹੀਂ ਉਣਨਾ, ਧਿਆਨ ਰੱਖਿਓ, ਇਹ ਵਾਲੇ ਕੁੰਡੇ ਚੋਂ ਨਹੀਂ ਉਣਨਾ, ਨੀਚੇ ਵਾਲਾ ਕੁੰਡਾ ਜਿਹੜਾ ਉਹਦੇ ਵਿੱਚੋਂ ਦੀ ਉਣਨਾ। ਕਿੱਥੋਂ ਉਣਨਾ ਹੈ? ਇਹ ਵਾਲੇ ਕੁੰਡਾ ਜਿਹੜਾ ਹੈ ਇਹ ਵਾਲੇ ਚੋਂ ਨਹੀਂ ਉਣਨਾ, ਨੀਚੇ ਵਾਲੇ ਕੁੰਡੇ ਚੋਂ ਸਿੱਧਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਦੇਣਾ, ਠੀਕ ਹੈ। ਆਪਣੇ ਵੱਲ ਧਾਗਾ ਕਰਕੇ ਉਲਟਾ, ਠੀਕ ਆ। ਅੱਗੇ ਫਿਰ ਧਾਗਾ ਅੱਗੇ ਖੜ੍ਹ ਕੇ ਇਹ ਵਾਲੇ ਕੁੰਡੇ ਵਿੱਚੋਂ ਨਹੀਂ ਉਣਨਾ, ਜਿਹੜਾ ਆ ਨੀਚੇ ਦਿਖ ਰਿਹਾ ਹੈ, ਇਹ ਨੀਚੇ ਵਾਲਾ ਹੈ, ਇਹ ਵਾਲੇ ਕੁੰਡੇ ਵਿੱਚੋਂ ਦੀ ਉਣਨਾ ਹੈ। ਕਿਹੜੇ ਕੁੰਡੇ ਦੇ ਵਿੱਚੋਂ ਦੀ ਉਣਨਾ ਹੈ? ਇਹ ਵਾਲੇ, ਠੀਕ ਹੈ। ਇਹ ਉੱਪਰ ਵਾਲੇ ਚੋਂ ਨਹੀਂ ਉਣਨਾ, ਨੀਚੇ ਵਾਲੇ ਚੋਂ ਉਣਨਾ ਹੈ। ਸਿੱਧਾ ਉਲਟਾ ਸੇਮ ਉਲਟਾ ਹੀ ਆਊਗਾ, ਉਹਨੂੰ ਕੁਛ ਨਹੀਂ ਕਰਨਾ, ਸਿਰਫ ਜਿਹੜਾ ਸਿੱਧਾ ਕੁੰਡਾ ਏ ਉਹਨੂੰ ਇਸ ਤਰ੍ਹਾਂ ਉੱਪਰੋਂ ਨਹੀਂ ਉਣਨਾ, ਇਸ ਤਰ੍ਹਾਂ ਨਹੀਂ ਉਣਨਾ, ਇਸ ਤਰ੍ਹਾਂ ਉਣਨਾ ਹੈ, ਠੀਕ ਹੈ, ਨੀਚੇ ਵਾਲੀ ਸਾਈਡ ਤੋਂ। ਇਹ ਉਲਟਾ ਦਿਖ ਰਿਹਾ ਏ, ਇਹਨੂੰ ਆਪਾਂ ਉਲਟਾ ਹੀ ਉਣਾਂਗੇ ਤੇ ਇਹਨੂੰ ਆਪਾਂ ਉੱਪਰੋਂ ਨਾ ਉਣ ਕੇ ਨੀਚੇ ਵਾਲੇ ਕੁੰਡੇ ਦੇ ਵਿੱਚੋਂ ਦੀ ਕੱਢ ਕੇ ਇਸ ਤਰ੍ਹਾਂ ਉਤਾਰ ਦੇਵਾਂਗੇ। ਫਿਰ ਉਲਟਾ ਧਾਗਾ ਅੱਗੇ ਕਰਕੇ ਫਿਰ ਇਹਨੂੰ ਨੀਚੇ ਉਣਨਾ, ਇੰਨਾ ਧਿਆਨ ਰੱਖਣਾ ਵੀ ਨੀਚੇ ਉਣਨਾ। ਇਹ ਕੁੰਡਾ ਏ, ਇਹ ਕੁੰਡਾ ਇਸ ਤਰ੍ਹਾਂ ਇਹਦੇ ਜਿਹੜਾ ਨੀਚੇ ਵਾਲਾ ਏ ਇਹਦੇ ਵਿੱਚੋਂ ਦੀ ਉਣਨਾ ਹੈ, ਠੀਕ ਹੈ। ਫਿਰ ਆਪਣੇ ਵੱਲ ਇਹ ਨਾਰਮਲ ਉਣਨਾ ਹੈ, ਸੇਮ ਉਲਟਾ ਜਿਹੜਾ, ਤੇ ਜਿਹੜਾ ਸਿੱਧਾ ਏ ਉਹਨੂੰ ਆਪਾਂ ਨੀਚੇ ਵਾਲੇ ਕੁੰਡੇ ਚੋਂ ਉਣਨਾ ਹੈ। ਸਾਰੀ ਸਿਲਾਈ ਇਸ ਤਰ੍ਹਾਂ ਹੀ ਜਾਊਗੀ, ਇਸ ਤਰ੍ਹਾਂ, ਠੀਕ ਆ। ਥੋੜ੍ਹਾ ਧਿਆਨ ਨਾਲ ਦੇਖ ਲਿਓ। ਨੈਕਸਟ ਸਿਲਾਈ ਦੇ ਵਿੱਚ ਫਿਰ ਤੁਹਾਨੂੰ ਦੱਸ ਦਿੰਦੀ ਹਾਂ, ਜਦੋਂ ਨੈਕਸਟ ਸਿਲਾਈ ਆਊਗੀ ਇਸ ਤਰ੍ਹਾਂ ਉਣਨਾ ਹੈ, ਕਿਉਂਕਿ ਉੱਧਰ ਥੋੜ੍ਹਾ ਕਲੀਅਰ ਦਿਖੂਗੀ ਇੱਧਰ ਨਾਲੋਂ। ਇਹ ਉਲਟੀ ਸਾਈਡ ਆ ਤੇ ਥੋੜ੍ਹਾ ਦੇਖਣ ਦੇ ਵਿੱਚ ਲਾਸਟ ਵਾਲਾ ਉਲਟਾ, ਠੀਕ ਹੈ। ਹੁਣ ਆ ਗਏ ਆਪਾਂ ਅਗਲੀ ਸਿਲਾਈ ਤੇ, ਠੀਕ ਹੈ। ਦੇਖੋ, ਇਸ ਤਰ੍ਹਾਂ ਦਾ ਕੁਛ ਡਿਜ਼ਾਈਨ ਜਿਹੜਾ ਆਪਣਾ ਬਣਨਾ ਸ਼ੁਰੂ ਹੋ ਜਾਊਗਾ। ਇਹ ਕੁੰਡਾ ਜਿਹੜਾ ਆਪਾਂ ਪਹਿਲੇ ਵਾਲਾ ਉਸ ਤਰ੍ਹਾਂ ਉਤਾਰਾਂਗੇ, ਫਿਰ ਅਗਲਾ ਧਾਗਾ ਆਪਣੀ ਵੱਲ ਕਰਕੇ ਉਲਟਾ, ਧਾਗਾ ਅੱਗੇ ਕਰਕੇ ਇਹਨੂੰ ਆਪਾਂ ਹੁਣ ਨੀਚੇ ਦੀ, ਇਹ ਵਾਲਾ ਕੁੰਡਾ ਨਹੀਂ ਉਣਨਾ, ਇਹ ਵਾਲਾ ਨਹੀਂ ਉਣਨਾ, ਨੀਚੇ ਵਾਲੇ ਕੁੰਡੇ ਦੇ ਵਿੱਚੋਂ ਦੀ ਉਣਾਂਗੇ। ਸਿੱਧਾ ਧਾਗਾ ਆਪਣੇ ਵੱਲ ਕਰਕੇ ਉਲਟਾ, ਇਹਦੇ ਵਿੱਚੋਂ ਦੀ ਉਣਾਂਗੇ। ਦਿਖ ਰਿਹਾ ਹੈ ਨਾ? ਇਹਦੇ ਵਿੱਚੋਂ ਦੀ ਕਿੱਥੋਂ ਉਣਾਂਗੇ? ਇਹ ਜਿਹੜਾ ਨੀਚੇ ਵਾਲਾ, ਇਹ ਵਾਲੀ ਜਗ੍ਹਾ ਤੋਂ ਉਣਾਂਗੇ ਤੇ ਇਹਨੂੰ ਉਤਾਰ ਦੇਵਾਂਗੇ। ਆਪਣੇ ਵੱਲ ਕਰਕੇ ਉਲਟਾ, ਧਾਗਾ ਅੱਗੇ ਕਰਕੇ ਇਹ ਨੀਚੇ ਵਾਲੇ ਕੁੰਡੇ 'ਚ ਉਣਾਂਗੇ, ਸਿੱਧਾ, ਧਾਗਾ ਆਪਣੇ ਵੱਲ ਕਰਕੇ ਉਲਟਾ, ਨੀਚੇ ਵਾਲੇ 'ਚ ਉਣ ਕੇ ਸਿੱਧਾ। ਇਹ ਫੇਰ ਸਿਲਾਈ ਜਿਹੜੀ ਆ ਇਸ ਤਰ੍ਹਾਂ ਹੀ ਜਾਏਗੀ। ਉਲਟਾ, ਨੀਚੇ ਵਾਲੇ ਕੁੰਡੇ ਚੋਂ ਕੱਢ ਕੇ ਸਿੱਧਾ, ਉਲਟਾ, ਨੀਚੇ ਵਾਲੇ ਕੁੰਡੇ ਚੋਂ ਕੱਢ ਕੇ ਸਿੱਧਾ, ਉਲਟਾ, ਨੀਚੇ ਵਾਲੇ ਕੁੰਡੇ ਚੋਂ ਸਿੱਧਾ, ਉਲਟਾ, ਨੀਚੇ ਵਾਲੇ ਕੁੰਡੇ ਚੋਂ ਕੱਢ ਕੇ ਸਿੱਧਾ, ਉਲਟਾ, ਤੇ ਇਹ ਫਿਰ ਲਾਸਟ ਨੀਚੇ ਵਾਲੇ ਚੋਂ ਕੱਢ ਕੇ ਉਣਨਾ ਹੈ ਤੇ ਫਿਰ ਉਲਟਾ ਲਾਸਟ ਆਊਗਾ, ਠੀਕ ਆ। ਅੱਗੇ ਆ ਕੇ ਆਪਾਂ ਫਿਰ ਰੋਂਗ ਸਾਈਡ ਤੇ, ਰੋਂਗ ਸਾਈਡ ਫਿਰ ਉਹੀ ਸੇਮ ਹੀ ਜਾਊਗਾ। ਪਹਿਲਾ ਕੁੰਡਾ ਆਪਾਂ ਸਿੱਧਾ ਉਣ ਲਾਂਗੇ, ਫਿਰ ਆਪਾਂ ਉਲਟਾ, ਧਾਗਾ ਅੱਗੇ ਕਰਕੇ ਇਹਨੂੰ ਨੀਚੇ ਵਾਲੀ ਸਾਈਡ ਤੋਂ ਉਣਾਂਗੇ, ਇੱਥੋਂ ਉਣਨਾ ਹੈ। ਧਾਗਾ ਅੱਗੇ ਖੜ ਕੇ ਨੀਚੇ ਵਾਲੇ ਚ ਉਣਨਾ ਹੈ, ਇੱਥੋਂ ਇਹਨੂੰ ਉਤਾਰ ਦੇਣਾ ਹੈ। ਇੱਕ ਉਲਟਾ, ਇੱਥੋਂ ਸਿੱਧਾ, ਇੱਕ ਉਲਟਾ, ਸਿੱਧਾ। ਹਮੇਸ਼ਾ ਨੀਚੇ ਵਾਲੇ ਚ ਉਣਨਾ ਹੈ ਦੋਨੋਂ ਸਾਈਡ ਤੋਂ ਹੀ। ਇਹ ਗੱਲ ਦਾ ਬਿਲਕੁਲ ਧਿਆਨ ਰੱਖਣਾ, ਫਿਰ ਤੁਹਾਡਾ ਡਿਜ਼ਾਈਨ ਬਣੇਗਾ ਜਿਹੋ ਜਿਹਾ ਸਾਡਾ ਬਣ ਰਿਹਾ ਹੈ। ਦੋ ਸਿਲਾਈ ਉਲਟੀ ਚੜ੍ਹਨੀ ਆ ਤੇ ਦੋ ਸਿਲਾਈ ਸਿੱਧੀ।
ਉਲਟਾ, ਨੀਚੇ ਵਾਲੇ ਕੁੰਡੇ ਚੋਂ ਸਿੱਧਾ, ਉਲਟਾ, ਨੀਚੇ ਵਾਲੇ ਕੁੰਡੇ ਚੋਂ ਸਿੱਧਾ, ਉਲਟਾ, ਨੀਚੇ ਵਾਲੇ ਕੁੰਡੇ ਚੋਂ ਸਿੱਧਾ, ਉਲਟਾ ਤੇ ਨੀਚੇ ਵਾਲੇ ਕੁੰਡੇ ਚੋਂ ਲਾਸਟ ਵਿੱਚ ਫੇਰ ਸਿੱਧਾ ਤੇ ਫਿਰ ਉਲਟਾ। ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਹੈ ਉਹ ਆ ਰਿਹਾ ਹੈ। ਹੁਣ ਆਪਾਂ ਇੱਕ ਇੱਕ ਸਿਲਾਈ ਹੋਰ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਇੰਨਾ ਕੀ ਰੱਖਣਾ ਚਾਹੁੰਦੇ ਹੋ ਤਾਂ ਇੰਨਾ ਕੀ ਰੱਖ ਸਕਦੇ ਜੇ, ਅਗਰ ਤੁਸੀਂ ਇਹਨੂੰ ਥੋੜ੍ਹਾ ਜ਼ਿਆਦਾ ਬਣਾਉਣਾ ਚਾਹੁੰਦੇ ਤਾਂ ਜ਼ਿਆਦਾ ਬਣਾ ਸਕਦੇ। ਮੈਂ ਇੱਕ ਇੱਕ ਸਿਲਾਈ ਹੋਰ ਚੜਾਉਂਗੀ ਤਾਂ ਕਿ ਥੋੜ੍ਹਾ ਸੋਹਣਾ ਲੱਗੇ। ਇੱਕ ਸਿੱਧਾ, ਇੱਕ ਉਲਟਾ, ਨੀਚੇ ਵਾਲੇ ਚੋਂ ਇੱਕ ਸਿੱਧਾ, ਇੱਕ ਉਲਟਾ। ਇਹ ਜਿਹੜਾ ਵਾ ਲਾਸਟ ਵਿੱਚ ਫੇਰ ਦੱਸ ਰਹੀ ਹਾਂ, ਇੱਥੋਂ ਉਣਨਾ ਹੈ ਇਹ ਵਾਲੀ ਸਾਈਡ ਤੋਂ, ਠੀਕ ਆ, ਇਸ ਤਰ੍ਹਾਂ ਕਰਕੇ। ਇਹ ਡਿਜ਼ਾਈਨ ਹੁਣ ਕੁਛ ਇਸ ਤਰ੍ਹਾਂ ਦਾ ਲੱਗ ਰਿਹਾ ਹੈ। ਇਹ ਮੈਂ ਤਿੰਨ ਤਿੰਨ ਛੇ ਸਿਲਾਈਆਂ ਦਾ ਬਣਾਇਆ, ਤਿੰਨ ਸਿੱਧੀਆਂ, ਤਿੰਨ ਪੁੱਠੀਆਂ। ਤੇ ਹੁਣ ਆਪਾਂ ਜਿਹੜਾ ਚਾਰ ਸਿਲਾਈਆਂ ਸਿੱਧੀਆਂ ਪੁੱਠੀਆਂ ਬਣਾਵਾਂਗੇ ਵਿੱਚ ਗੈਪ ਕਰਨ ਲਈ, ਕਿਉਂਕਿ ਸਾਰਾ ਸੇਮ ਨਹੀਂ ਬਣ ਸਕਦਾ, ਸੋਹਣਾ ਨਹੀਂ ਲੱਗੂਗਾ। ਇਹ ਸਿਲਾਈ ਹੁਣ ਸਾਰੀ ਦੀ ਸਾਰੀ ਆਪਣੀ ਸਿੱਧੀ ਹੋ ਜਾਊਗੀ। ਇਹ ਆਪਾਂ ਹੁਣ ਕੁਛ ਇਸ ਤਰ੍ਹਾਂ ਦਾ ਬਣਾ ਲਿਆ ਹੈ। ਇਹ ਆਪਣਾ ਡਿਜ਼ਾਈਨ ਹੈ, ਇਹ ਉਲਟਾ ਸਿੱਧਾ ਜਿਹੜਾ ਆ ਰਿਹਾ ਹੈ, ਫੋਕਸ। ਤੇ ਇਹ ਜਿਹੜਾ ਉਲਟਾ ਸਿੱਧਾ ਆ ਰਿਹਾ ਹੈ ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਕਿੰਨਾ ਸੋਹਣਾ ਲੱਗ ਰਿਹਾ ਹੈ। ਹੁਣ ਉੱਪਰ ਆਪਾਂ ਫੇਰ ਡਿਜ਼ਾਈਨ ਬਣਾਵਾਂਗੇ ਇੱਕ ਸਿਲਾਈ ਦੇ ਵਿੱਚ। ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕੀ ਕਰਨਾ ਦੋ ਸਿਲਾਈ ਦਾ ਡਿਜ਼ਾਈਨ ਬਣਾ ਕੇ। ਇੱਕ ਸਿੱਧਾ, ਇੱਕ ਉਲਟਾ, ਫਿਰ ਸਿੱਧਾ, ਫਿਰ ਉਲਟਾ, ਫਿਰ ਸਿੱਧਾ, ਧਾਗਾ ਆਪਣੇ ਵੱਲ ਕਰਕੇ ਉਲਟਾ, ਅੱਗੇ ਕਰਕੇ ਸਿੱਧਾ, ਆਪਣੇ ਵੱਲ ਕਰਕੇ ਉਲਟਾ, ਅੱਗੇ ਕਰਕੇ ਸਿੱਧਾ, ਆਪਣੇ ਵੱਲ ਕਰਕੇ ਉਲਟਾ, ਅੱਗੇ ਕਰਕੇ ਸਿੱਧਾ, ਆਪਣੇ ਵੱਲ ਕਰਕੇ ਉਲਟਾ। ਬਸ ਇਸ ਤਰ੍ਹਾਂ ਹੀ ਸਾਰੀ ਸਿਲਾਈ ਚੜ੍ਹਦੀ ਜਾਊਗੀ। ਹੁਣ ਆ ਗਏ ਆਪਾਂ ਉਲਟੀ ਸਾਈਡ ਤੇ, ਰੋਂਗ ਸਾਈਡ ਤੇ। ਰੋਂਗ ਸਾਈਡ ਤੇ ਕੀ ਕਰਾਂਗੇ? ਸਿੱਧਾ ਪਹਿਲਾਂ ਉਤਾਰ ਲਵਾਂਗੇ, ਧਾਗਾ ਆਪਣੇ ਵੱਲ ਕਰਕੇ ਉਲਟੇ ਨੂੰ ਉਣਾਂਗੇ, ਧਾਗਾ ਅੱਗੇ ਕਰਕੇ ਇਹਨੂੰ ਨੀਚੇ ਉਣਨਾ, ਨੀਚੇ ਵਾਲੇ ਕੁੰਡੇ 'ਚ ਉਣਾਂਗੇ, ਇਹਨੂੰ ਉਤਾਰ ਦੇਵਾਂਗੇ, ਧਾਗਾ ਆਪਣੇ ਵੱਲ ਕਰਕੇ ਇੱਕ ਉਲਟਾ ਉਣਾਂਗੇ, ਫਿਰ ਨੀਚੇ, ਇਹ ਨੀਚੇ ਵਾਲੇ ਕੁੰਡੇ 'ਚ ਉਣਨਾ ਹੈ, ਇਹ ਯਾਦ ਰੱਖਣਾ। ਧਾਗਾ ਆਪਣੇ ਵੱਲ ਕਰਕੇ ਇੱਕ ਉਲਟਾ, ਫਿਰ ਧਾਗਾ ਅੱਗੇ ਕਰਕੇ ਨੀਚੇ ਵਾਲੇ ਕੁੰਡੇ 'ਚੋਂ ਸਿੱਧਾ, ਧਾਗਾ ਆਪਣੇ ਵਾਲੇ ਬੰਨੇ ਕਰਕੇ ਉਲਟਾ, ਅੱਗੇ ਕਰਕੇ ਨੀਚੇ ਵਾਲੇ 'ਚੋਂ ਸਿੱਧਾ, ਆਪਣੇ ਵੱਲ ਕਰਕੇ ਉਲਟਾ, ਨੀਚੇ ਵਾਲੇ 'ਚੋਂ ਸਿੱਧਾ। ਬਹੁਤ ਸਾਰਾ ਬਹੁਤ ਹੀ ਆਸਾਨ ਡਿਜ਼ਾਈਨ ਆ, ਜਿਹੜਾ ਕੋਈ ਵੀ Beginner ਬਣਾ ਸਕਦਾ, ਜਿਹਨੂੰ ਬਿਲਕੁਲ ਵੀ ਕੋਈ ਡਿਜ਼ਾਈਨ ਨਹੀਂ ਬਣਾਉਣਾ ਆਉਂਦਾ, ਉਹ ਇਹ ਡਿਜ਼ਾਈਨ ਨੂੰ ਬਣਾ ਸਕਦਾ ਹੈ। ਮੈਂ ਥੋੜ੍ਹਾ ਜਿਹਾ ਡਿਜ਼ਾਈਨ ਹੋਰ ਬਣਾ ਲਵਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ ਲਾਸਟ ਲੁੱਕ ਕੀ ਆਉਂਦੀ ਹੈ। ਹੁਣ ਜਿਵੇਂ ਤੁਹਾਨੂੰ ਮੈਂ ਵੀਡੀਓ ਵਿੱਚ ਦੱਸਿਆ ਸੀਗਾ ਕਿ ਇਹਨੂੰ ਤੁਸੀਂ ਆਪਣੀ ਮਰਜ਼ੀ ਨਾਲ ਵਧਾ ਘਟਾ ਸਕਦੇ ਆ, ਤਾਂ ਮੈਂ ਫਿਰ ਕੁਛ ਸੁਣਾਉਣ ਇਸ ਤੋਂ ਪਹਿਲਾਂ ਮੈਂ ਥੋੜ੍ਹਾ ਕੁ ਇਹਨੂੰ ਇੱਕ ਦੋ ਸਿਲਾਈਆਂ ਵੱਧ ਕਰ ਦਿੱਤੀਆਂ ਅਤੇ ਤੁਸੀਂ ਦੇਖ ਸਕਦੇ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਕੇ ਆ ਗਿਆ। ਇਹ ਇੰਨਾ ਛੋਟਾ, ਇਹ ਥੋੜ੍ਹਾ ਜਿਹਾ ਵੱਡਾ, ਇਹ ਦੋ ਸਿਲਾਈਆਂ ਵੱਧ ਹੈਗਾ। ਦੇਖ ਸਕਦੇ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਇਹ ਖਿੱਲਰ ਕੇ ਨਹੀਂ, ਇਕੱਠਾ ਇਕੱਠਾ ਸੋਹਣਾ ਲੱਗ ਰਿਹਾ ਜ਼ਿਆਦਾ, ਇਸ ਤਰ੍ਹਾਂ ਕਰਕੇ ਬਹੁਤ ਸੋਹਣਾ ਲੱਗ ਰਿਹਾ ਹੈ। ਦੱਸਣਾ ਕਿ ਕਿਸ ਤਰ੍ਹਾਂ ਦਾ ਲੱਗਾ ਹੈ। Thank you for watching video. Video full ਦੇਖਿਆ ਕਰੋ, ਸੌਰੀ, ਵੀਡੀਓ ਪੂਰੀ ਦੇਖਿਆ ਕਰੋ, ਯਾਨੀ ਕਿ ਸਕਿਪ ਨਾ ਕਰਿਆ ਕਰੋ। ਰਿਕੁਐਸਟ ਹੈ ਤੁਹਾਡੇ ਅੱਗੇ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਚੈਨਲ ਨੂੰ। Thank you for watching.